Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮਸਤੂਆਣਾ ਸਾਹਿਬ ਦਾ ਸਾਲਾਨਾ ਜੋੜ ਮੇਲਾ ਇਸ ਸਾਲ ਵੀਹ ਸੌ ਪੱਚੀ ਦਾ ਮਹਾਰਾਜ ਦੀ ਮਿਹਰ ਸਦਕਾ ਮੁਕੰਮਲ ਹੋਇਆ ਹੈ ਤੇ ਜਿਸ ਤਰ੍ਹਾਂ ਆਪ ਜੀ ਸਾਰਿਆਂ ਨੂੰ ਜਾਣਕਾਰੀ ਹੈ ਕਿ ਪਿਛਲੇ ਸਾਲ ਤੋਂ ਲੈ ਕਰਕੇ ਜੋੜ ਮੇਲੇ ਦੇ ਸੁਧਾਰਾਂ ਦੇ ਪਰਥਾਏ, ਇਸ ਦਾ ਮਾਹੌਲ ਗੁਰਮਤਿ ਅਨੁਸਾਰੀ ਬਣਾਉਣ ਦੇ ਪਰਥਾਏ ਇਲਾਕੇ ਦੀਆਂ ਸੰਗਤਾਂ, ਲੰਗਰ ਕਮੇਟੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਇਲਾਕੇ ਦੇ ਜਥੇ, ਖਾਸ ਕਰ ਮਾਲਵਾ ਇਲਾਕੇ ਦੇ ਜਥੇ ਸਾਰੇ ਹੀ ਤਤਪਰ ਸੀਗੇ ਤੇ ਉਹਨਾਂ ਨੇ ਬੜੀ ਸ਼ਿੱਦਤ ਦੇ ਨਾਲ ਇਸ ਸਾਰੇ ਕਾਰਜ ਨੂੰ ਨੇਪਰੇ ਚਾੜ੍ਹਿਆ, ਜਿਹਦੇ 'ਚ ਇਸ ਸਾਲ ਦਾ ਜਿਹੜਾ ਮਾਹੌਲ ਸੀਗਾ ਉਹਦੇ 'ਚ ਬੜੀ ਵੱਡੀ ਸਿਫਤੀ ਤਬਦੀਲੀ ਆਈ ਹੈ। ਤੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਗੁਰਮਤਿ ਅਨੁਸਾਰੀ ਮਾਹੌਲ ਸੀਗਾ, ਸਿਰਫ ਉਸ ਤਰ੍ਹਾਂ ਦੀਆਂ ਹੀ ਸਟਾਲਾਂ ਪ੍ਰਦਰਸ਼ਨੀਆਂ ਲੱਗੀਆਂ, ਬਾਕੀ ਸਭ ਜਿਹੜਾ ਦੁਨਿਆਵੀ ਮੌਜ ਮੇਲੇ ਵਾਲਾ ਮਾਹੌਲ ਹੈ ਗੁਰਦੁਆਰਾ ਸਾਹਿਬ ਦੀ ਹਦੂਦ ਤੋਂ ਬਾਹਰ ਸੀਗਾ ਤੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਝੂਲਾ ਜਿਹੜਾ ਉਹ ਨਹੀਂ ਲੱਗਿਆ ਕਿਤੇ। ਸੋ ਇਹਦੇ ਲਈ ਅਸੀਂ ਸਾਰੇ ਹੀ ਨਗਰਾਂ ਦਾ, ਇਲਾਕੇ ਦੇ ਜਿੰਨੇ ਵੀ ਨੇੜਲੇ ਨਗਰ ਹੈ, ਕਰੀਬ ਪੰਜਾਹ ਦੇ ਕਰੀਬ ਨਗਰਾਂ ਨੇ ਜੋ ਮਤੇ ਪਾਏ ਸੀਗੇ, ਉਹਨਾਂ ਦਾ, ਜਿਹੜੀਆਂ ਲੰਗਰ ਕਮੇਟੀਆਂ ਜਿੰਨੇ ਹੀ ਸਾਰੇ ਇੱਥੇ ਲੰਗਰ ਲੱਗਦੇ, ਉਹਨਾਂ ਦਾ ਬੜਾ ਜ਼ਿਆਦਾ ਧੰਨਵਾਦ ਹੈ, ਕਿਉਂਕਿ ਉਹਨਾਂ ਨੇ ਆਪਣੇ ਲੰਗਰਾਂ ਦੇ ਵਿੱਚ ਸਪੀਕਰਾਂ ਦੀ ਵਰਤੋਂ ਨਹੀਂ ਕੀਤੀ ਹੈ। ਜਿੰਨੇ ਵੀਰ ਟਰੈਕਟਰਾਂ ਤੇ ਆਏ ਉਹਨਾਂ ਦਾ ਧੰਨਵਾਦ ਹੈ, ਉਹਨਾਂ ਨੇ ਕਿਸੇ ਕਿਸਮ ਦਾ ਕੋਈ ਡੈਕ ਆਪਣੇ ਟਰੈਕਟਰਾਂ ਤੇ ਨਹੀਂ ਲਾਇਆ ਹੈ। ਤੇ ਜਿੰਨੇ ਹੀ ਦੁਕਾਨਾਂ ਵਾਲੇ ਵੀਰ ਹੈ ਉਹਨਾਂ ਦਾ ਵੀ ਬੜਾ ਧੰਨਵਾਦ ਹੈ, ਉਹਨਾਂ ਨੇ ਇਸ ਗੱਲ ਨੂੰ ਸਮਝਿਆ, ਇਸ ਜੋੜ ਮੇਲੇ ਦੀ ਪਵਿੱਤਰਤਾ ਨੂੰ ਸਮਝਿਆ। ਤੇ ਜਿੰਨੇ ਹੀ ਖਾਸ ਕਰ ਅੰਦਰ ਪੱਕੀਆਂ ਦੁਕਾਨਾਂ ਵਾਲੇ ਵੀਰ ਹੈ ਅੰਗੀਠਾ ਸਾਹਿਬ ਵਾਲੇ ਪਾਸੇ ਔਰ ਗੁਰਸਾਗਰ ਦੇ ਬਾਹਰ, ਉਹਨਾਂ ਦਾ ਬੜਾ ਧੰਨਵਾਦ ਹੈ, ਉਹਨਾਂ ਨੇ ਬੜੇ ਪ੍ਰੇਮ ਪਿਆਰ ਦੇ ਨਾਲ ਇਹ ਸਾਰੇ ਦੀ ਮਹੱਤਤਾ ਨੂੰ ਸਮਝਦਿਆਂ ਜੋ ਸਮਾਨ ਗੁਰਮਤਿ ਅਨੁਸਾਰੀ ਨਹੀਂ ਸੀਗਾ ਉਹਦੇ ਲਈ ਉਹਨਾਂ ਨੇ ਆਪਣਾ ਬਾਹਰ ਪ੍ਰਬੰਧ ਕੀਤਾ, ਸੋ ਅੰਦਰ ਸਿਰਫ ਗੁਰਮਤਿ ਅਨੁਸਾਰੀ ਰਿਹਾ। ਸੋ ਤਿੰਨੋਂ ਹੀ ਪ੍ਰਬੰਧਕਾਂ ਦਾ, ਅਕਾਲ ਕਾਲਜ ਕੌਂਸਲ ਅੰਗੀਠਾ ਸਾਹਿਬ ਵਾਲੇ ਪਾਸੋਂ, ਗੁਰਦੁਆਰਾ ਮਾਤਾ ਭੋਲੀ ਜੀ ਵਾਲੇ ਪਾਸੋਂ, ਉਹਨਾਂ ਤਿੰਨਾਂ ਪ੍ਰਬੰਧਕਾਂ ਦਾ ਬੜਾ ਧੰਨਵਾਦ ਹੈ ਕਿ ਉਹਨਾਂ ਨੇ ਆਪੋ ਆਪਣੀਆਂ ਹਦੂਦਾਂ ਦੇ ਅੰਦਰ, ਆਪੋ ਆਪਣੇ ਗੁਰਦੁਆਰਾ ਸਾਹਿਬ ਦੇ ਨੇੜੇ ਦੇ ਥਾਵਾਂ ਦੇ ਉੱਤੇ ਜਿਸ ਤਰ੍ਹਾਂ ਸੰਗਤ, ਜਿਸ ਤਰ੍ਹਾਂ ਜਥਿਆਂ ਦਾ ਸਾਂਝਾ ਫੈਸਲਾ ਸੀਗਾ, ਉਸ ਕਦਰ ਉਹਨਾਂ ਨੇ ਸਾਰੀ ਆਪਣੀ ਜ਼ਿੰਮੇਵਾਰੀ ਸਮਝੀ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੱਲ ਐਸੀ ਨਹੀਂ ਹੋਈ ਇਸ ਜੋੜ ਮੇਲੇ ਦੌਰਾਨ ਜਿਹੜੀ ਉਹਨਾਂ ਸਾਂਝਾ ਸਾਂਝੇ ਫੈਸਲਿਆਂ ਤੋਂ ਉਲਟ ਹੋਏ। ਸੋ ਉਹਨਾਂ ਤਿੰਨੋਂ ਪ੍ਰਬੰਧਕਾਂ ਦਾ ਵੀ ਖਾਸ ਤੌਰ ਤੇ ਧੰਨਵਾਦ ਹੈ। ਸੋ ਜਿੰਨੇ ਹੀ ਨੇੜਲੇ ਖੇਤਾਂ ਵਾਲੇ ਵੀਰ ਹੈ ਉਹਨਾਂ ਦਾ ਵੀ ਬੜਾ ਧੰਨਵਾਦ ਹੈ, ਕਿਉਂਕਿ ਉਹਨਾਂ ਨੇ ਬੜਾ ਇਹ ਇੱਕ ਵੱਡਾ ਫੈਸਲਾ ਲੈ ਕਰਕੇ, ਜਿੱਥੇ ਹਰ ਸਾਲ ਨੇੜੇ ਖੇਤਾਂ 'ਚ ਝੂਲੇ ਲੱਗਦੇ ਸੀਗੇ, ਜਿਨ੍ਹਾਂ ਦੀ ਆਵਾਜ਼, ਜਿਨ੍ਹਾਂ ਦਾ ਚੀਕ ਰੌਲਾ ਸਾਰਾ ਅੰਦਰ ਗੁਰਬਾਣੀ ਪੜ੍ਹਨ ਵਾਲੇ, ਸੇਵਾ ਕਰਨ ਵਾਲੇ ਸੱਜਣਾਂ ਨੂੰ, ਸੰਗਤਾਂ ਨੂੰ ਪਰੇਸ਼ਾਨ ਕਰਦਾ ਸੀਗਾ, ਡਿਸਟਰਬ ਕਰਦਾ ਸੀਗਾ। ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਆਪਣੇ ਖੇਤਾਂ ਦੇ ਵਿੱਚ ਕੋਈ ਵੀ ਝੂਲਾ ਜਿਹੜਾ ਇਸ ਵਾਰ ਨਹੀਂ ਲਵਾਵਾਂਗੇ, ਤੇ ਉਹਨਾਂ ਨੇ ਲਵਾਇਆ ਵੀ ਨਹੀਂ। ਸੋ ਉਹਨਾਂ ਵੀਰਾਂ ਦਾ ਵੀ ਬੜਾ ਧੰਨਵਾਦ ਹੈ, ਨੇੜਲੇ ਨਗਰਾਂ ਦੇ ਸਿੰਘਾਂ ਦਾ ਬੜਾ ਧੰਨਵਾਦ ਹੈ ਜਿਹੜੇ ਦਿਨ ਰਾਤ ਇੱਥੇ ਪਹੁੰਚਦੇ ਰਹੇ। ਤੇ ਖਾਸ ਕਰ ਜਿੰਨੇ ਹੀ ਸਿੰਘ, ਜਿੰਨੇ ਹੀ ਇੱਥੇ ਗੇਟ ਦਰਵਾਜ਼ੇ ਅੰਦਰ ਦਾਖਲ ਹੋਣ ਦੇ, ਗੁਰਦੁਆਰਾ ਸਾਹਿਬ ਦੇ ਕੰਪਲੈਕਸ ਅੰਦਰ ਦਾਖਲ ਹੋਣ ਦੇ ਰਸਤੇ ਆ, ਜਿੰਨੇ ਹੀ ਸਿੰਘ ਉੱਥੇ ਪਹਿਰੇ ਤੇ ਰਹਿੰਦੇ ਰਹੇ ਨੇੜਲੇ ਨਗਰਾਂ ਦਾ, ਉਹਨਾਂ ਦੇ ਉਚੇਚਾ ਧੰਨਵਾਦ ਆ, ਉਹਨਾਂ ਨੇ ਬੜੀ ਵੱਡੀ ਇਹ ਸੇਵਾ ਨਿਭਾਈ ਹੈ। ਸੋ ਉਸ ਦੇ ਨਾਲ ਹੀ ਕਿੰਨੇ ਹੀ ਸਾਰੇ ਜਥੇ ਜਿਹਦੇ ਵਿੱਚ ਬੜੀ ਅਹਿਮ ਭੂਮਿਕਾ ਲੱਖੀ ਜੰਗਲ ਖਾਲਸਾ ਦੀ ਰਹੀ, ਉਹ ਪਹਿਲੇ ਦਿਨ ਤੋਂ ਲੈ ਕਰਕੇ ਇੱਥੇ ਮੌਜੂਦ ਰਹੇ ਤੇ ਨਾਲ ਹੀ ਪੰਥ ਸੇਵਕ ਜਥਾ ਦੁਆਬਾ, ਉਹਨਾਂ ਵੱਲੋਂ ਸਿੰਘ ਆਉਂਦੇ ਰਹੇ ਤੇ ਗੁਰਦੁ ਸੰਗਰੂਰ ਦੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਖਾਸ ਕਰ ਗੁਰਦੁਆਰਾ ਤਾਲਮੇਲ ਕਮੇਟੀ, ਭਾਈ ਕੇਹਰ ਸਿੰਘ ਹੋਣੀ ਤੇ ਹੋਰ ਸਾਰੇ ਸੱਜਣ ਜਦੋਂ ਵੀ ਕਿਸੇ ਪ੍ਰਕਾਰ ਦੀ ਲੋੜ ਰਹੀ ਉਹ ਪਹੁੰਚਦੇ ਰਹੇ। ਬਾਬਾ ਹਰਜਿੰਦਰ ਸਿੰਘ ਬਾਘਾ ਪੁਰਾਣਾ ਵਾਲੇ ਤੇ ਭਾਈ ਗੁਰਤੇਜ ਸਿੰਘ ਖੜਿਆਲ, ਉਹਨਾਂ ਦੇ ਸਾਰੇ ਜਥੇ ਦੀ ਬੜੀ ਇਹਦੇ 'ਚ ਸਹਿਯੋਗ ਰਿਹਾ ਤੇ ਉਸ ਤੋਂ ਬਿਨਾਂ ਭਾਈ ਨਿਰਮਲ ਸਿੰਘ ਰੱਤਾ ਖੇੜਾ, ਉਹਨਾਂ ਦੇ ਜਥੇ ਦਾ ਬੜਾ ਸਹਿਯੋਗ ਰਿਹਾ। ਬਾਬਾ ਹਰਦੀਪ ਸਿੰਘ ਮਹਾਰਾਜ ਦਲ ਖਾਲਸਾ, ਉਹ ਵੀ ਪਹੁੰਚਦੇ ਰਹੇ। ਜਿਵੇਂ ਜਿਵੇਂ ਕੋਈ ਛੋਟੀਆਂ-ਮੋਟੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਰਹੀਆਂ, ਉਹ ਸਾਰੇ ਜਥਿਆਂ ਦੇ ਸਹਿਯੋਗ ਦੇ ਨਾਲ ਹੱਲ ਹੁੰਦੀਆਂ ਰਹੀਆਂ। ਸੋ ਉਹਨਾਂ ਸਾਰੇ ਹੀ ਜਥਿਆਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ। ਸੋ ਇਲਾਕੇ ਦੀ ਸੰਗਤਾਂ ਨੂੰ, ਨਗਰਾਂ ਨੂੰ ਵੀ ਨਾਲ ਹੀ ਇਹ ਬੇਨਤੀ ਹੈ ਕਿ ਜਿੱਥੇ ਦੋ ਸਾਲ ਇਹ ਤੁਸੀਂ ਸਾਰਿਆਂ ਨੇ ਬੜੇ ਉੱਦਮ ਕਰਕੇ ਇਹ ਸਾਰੇ ਮਾਹੌਲ ਦੇ ਵਿੱਚ ਬੜੀ ਵੱਡੀ ਸਿਫਤੀ ਤਬਦੀਲੀ ਲਿਆਂਦੀ ਹੈ, ਜਿਹਦਾ ਕੱਲ੍ਹ ਇੱਥੇ ਇਕੱਤੀ ਜਨਵਰੀ ਨੂੰ ਜਿਹੜੀ ਮੁੱਖ ਪੰਡਾਲ ਗੁਰ ਅਕਾਲ ਕਾਲਜ ਕੌਂਸਲ ਵੱਲੋਂ ਖੇਡ ਦੇ ਮੈਦਾਨ 'ਚ ਜਿੱਥੇ ਦੀਵਾਨ ਸਜਾਏ ਜਾਂਦੇ, ਉੱਥੇ ਉਚੇਚਾ ਕਿੰਨੀ ਦਫਾ ਇਸ ਗੱਲ ਦਾ ਜ਼ਿਕਰ ਹੋਇਆ ਕਿ ਬੜੀ ਵੱਡੀ ਇੱਕ ਸਿਫਤੀ ਤਬਦੀਲੀ ਹੈ ਜੋੜ ਮੇਲਿਆਂ ਦੇ ਵਿੱਚ। ਜੋ ਦੁਨਿਆਵੀ ਮੌਜ ਮੇਲੇ ਵਾਲਾ ਮਾਹੌਲ ਰਲਗੱਡ ਹੋ ਗਿਆ ਸੀ, ਉਹਨੂੰ ਇੱਥੋਂ ਦੀ ਸੰਗਤ ਨੇ ਦੂਰ ਕੀਤਾ। ਸੋ ਹੁਣ ਸਾਰੇ ਨਗਰਾਂ ਵਾਲੇ, ਇੱਥੋਂ ਦੇ ਪ੍ਰਬੰਧਕ, ਆਪਾਂ ਸਾਰੇ ਹੀ ਇਹ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਅਗਾਂਹ ਤੋਂ ਵੀ ਆਪੋ ਆਪਣੀ ਭੂਮਿਕਾ ਪਛਾਣ ਕੇ ਤੇ ਪਹਿਰਾ ਦਈਏ। ਸੋ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਹੈ ਕਿ ਬੜੇ ਸੋਹਣੇ ਮਾਹੌਲ 'ਚ, ਬੜੇ ਏਕਤਾ ਇਤਫਾਕ ਵਾਲੇ ਮਾਹੌਲ 'ਚ ਇਹ ਸਾਰੇ ਜੋੜ ਮੇਲੇ ਦੀ ਮੇਲਾ ਸੰਪੂਰਨ ਹੋਇਆ ਤੇ ਇੱਥੇ ਸਾਰਾ ਮਾਹੌਲ ਗੁਰਮਤਿ ਅਨੁਸਾਰੀ ਜਿਹੜਾ ਰਿਹਾ, ਕੋਈ ਵੀ ਐਸੀ ਘਟਨਾ ਨਹੀਂ ਵਾਪਰੀ ਹੈ ਨਾ। ਸੋ ਇੱਕ ਵਾਰ ਫੇਰ ਸਾਰੇ ਹੀ ਸੰਗਤ ਦਾ, ਇਲਾਕੇ ਨਗਰਾਂ ਜਥਿਆਂ ਦਾ ਬੜਾ ਧੰਨਵਾਦ। ਮਹਾਰਾਜ ਮਿਹਰ ਕਰਨ, ਅਗਾਂਹ ਤੋਂ ਵੀ ਆਪਣੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਤਰ੍ਹਾਂ ਦੀਆਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।